ਵਾਹਿਗੁਰੂ ਜੀ ਕਾ KhalsaAkaalPurakhKiFouj। ਅੱਗੇ ਸਾਖੀ ਗਊ ਮਹਿਕ ਚਰਾਵਣ ਦੀ ਚੱਲੀ। ਇੱਕ ਦਿਨ ਪਿਤਾ ਨੇ ਆਖਿਆ, ਪੁੱਤਰ, ਤੂੰ ਆਪਣੇ ਘਰ ਦੀਆਂ ਗਊਆਂ ਮਹੀਆਂ ਚਰਾ ਲਿਆਇਆ ਕਰ। ਅੱਗੋਂ ਤਾਂ ਨੌਕਰ ਜਾਂਦੇ ਹਨ ਤੇ ਹੁਣ ਤੁਸੀਂ ਆਪ ਜਾਵੋ ਤਾਂ ਅੱਛੀ ਤਰ੍ਹਾਂ ਰਜਾ ਕੇ ਲਿਆਇਆ ਕਰ। ਨਾਲੇ ਬਾਹਰ ਫਿਰ ਕੇ ਪ੍ਰਸੰਨ ਰਹੇਗਾ ਅਤੇ ਤੇਰਾ ਮਨ ਪਰਚਿਆ ਰਹੇਗਾ। ਤਾਂ ਸ਼੍ਰੀ ਗੁਰੂ ਜੀ ਬੋਲੇ, ਹੇ ਪਿਤਾ ਜੀ, ਜੋ ਕੁਝ ਆਪ ਕਹੋਗੇ ਸੋਈ ਮੈਂ ਕਰਾਂਗਾ। ਜਾਂ ਵੱਡੀ ਸਵੇਰ ਹੋਈ ਤਾਂ ਗੁਰੂ ਜੀ ਨੂੰ ਕੁਝ ਖਾਣ ਵਾਸਤੇ ਲੜ ਵਿੱਚ ਬੰਨ੍ਹ ਦਿੱਤਾ ਤੇ ਇਸ਼ਨਾਨ ਕਰਵਾਏ ਕਰ ਹੱਥ ਵਿੱਚ ਇੱਕ ਛਟੀ ਦਿੱਤੀ। ਤਾਂ ਸ਼੍ਰੀ ਗੁਰੂ ਜੀ ਗਊਆਂ ਮਹੀਆਂ ਦੇ ਰੱਸੇ ਖੋਲ੍ਹ ਕੇ ਬਾਹਰ ਲੈ ਗਏ, ਮਾਨੋ ਸ਼੍ਰੀ ਕ੍ਰਿਸ਼ਨ ਜੀ ਦੇ ਸਮਾਨ ਬ੍ਰਿਜ ਮੇਂ ਗਊਆਂ ਚਰਾਵਨੇ ਗਏ ਹਨ ਬਿੰਦਰਾਵਨ ਕੋ। ਅੱਗੇ ਮਹਾਰਾਜ ਜੀ ਗਊਆਂ ਕੋ ਚਾਰਤੇ एक सुंदर स्थान देखकर एकांत बैठ गए और समाधि में स्थित हो गए। श्री परमेश्वर जी ਦੀ ਬੰਦਗੀ ਮੇਂ ਲਿਵਲੀਨ ਹੋਏ ਰਹੇ। ਜੋ ਗਊਆਂ ਮਹੀਆਂ ਮਹਾਰਾਜ ਦੀਆਂ ਚਰਦੀਆਂ ਚਰਦੀਆਂ ਇੱਕ ਬੜੀ ਸੁੰਦਰ ਪੈਲੀ ਹਰੀ ਪ੍ਰਫੁੱਲਤ ਹੋਈ ਦੇਖਕਰ ਉਸਮੇਂ ਜਾਏ ਵੜੀਆਂ। ਸਭ ਚਰ ਕਰ ਰੱਜ ਕੇ ਉਸੀ ਖੇਤ ਵਿਖੇ ਬੈਠ ਰਹੀਆਂ। ਸੰਪੂਰਨ ਖੇਤ ਉਜਾੜ ਦਿਆ। ਇਤਨੇ ਮੇਂ ਖੇਤ ਕਾ ਮਾਲਕ ਆਇਆ, ਦੇਖੇ ਤਾਂ ਖੇਤ ਖਾਏ ਕਰ ਗਊਆਂ ਮਹੀਆਂ ਬੈਠ ਰਹੀਆਂ ਹਨ। ਤਾਂ ਉਸਨੇ ਗੁਰੂ ਨਾਨਕ ਜੀ ਨੂੰ ਕਿਹਾ, ਭਾਈ, ਤੂੰ ਪਟਵਾਰੀ ਦਾ ਪੁੱਤਰ ਹੈ ਤਾਂ ਮੇਰੀ ਖੇਤੀ ਸਭ ਉਜਾੜ ਦਿੱਤੀ ਹੋਈ। ਇਸ ਉਜਾੜੇ ਦਾ ਜਵਾਬ ਤੂੰ ਭਲਾ ਚਰਾਵਾ ਬਣਿਆ ਹੈ। ਤਾਂ ਗੁਰੂ ਨਾਨਕ ਜੀ ਆਖਿਆ, ਭਾਈ, ਤੇਰਾ ਤਾਂ ਕੁਝ ਨਹੀਂ ਉਜੜਿਆ, ਤੂੰ ਕਿਉਂ ਬੋਲਦਾ ਹੈ? ਕਿਆ ਹੋਇਆ ਜੋ ਕਿਸੇ ਪਸ਼ੂ ਨੇ ਮੂੰਹ ਪਾਇਆ, ਖੁਦਾਏ ਇਸੇ ਵਿੱਚ ਬਰਕਤ ਘੱਤਸੀ। ਤਾਂ ਉਹ ਚੁੱਪ ਨਾ ਕਰੇ, ਲੱਗਾ ਨਾਨਕ ਜੀ ਨਾਲ ਲੜਨ। ਤਾਂ ਨਾਨਕ ਜੀ ਤੇ ਉਹ ਜ਼ਿਮੀਂਦਾਰ ਦੋਵੇਂ ਝਗੜਾ ਝਗੜਦੇ ਰਾਏ ਬੁਲਾਰ ਦੇ ਪਾਸ ਆਏ, ਜੋ ਤਲਵੰਡੀ ਦਾ ਹਾਕਮ ਸੀ। ਤਾਂ ਉਸ ਖੇਤ ਵਾਲੇ ਪੁਕਾਰ ਕੀਤੀ, ਰਾਏ ਜੀ, ਤੇਰੇ ਪਟਵਾਰੀ ਦੇ ਪੁੱਤਰ ਨੇ ਮੇਰਾ ਸਾਰਾ ਖੇਤ ਉਜਾੜ ਦਿੱਤਾ ਹੈ। ਤਾਂ ਪਾਸੋਂ ਲੋਕਾਂ ਆਖਿਆ ਜੋ ਨਾਨਕ ਤਾਂ ਦੀਵਾਨਾ ਹੈ, ਪਰ ਕਾਲੂ ਨੂੰ ਸੱਦੋ। ਤਾਂ ਰਾਏ ਨੇ ਕਾਲੂ ਨੂੰ ਸਦਵਾਇਆ। ਜਦ ਕਾਲੂ ਆਇਆ ਤਾਂ ਰਾਏ ਨੇ ਕਿਹਾ, ਕਾਲੂ, ਤੂੰ ਇਸ ਪੁੱਤਰ ਨੂੰ ਸਮਝਾਵਦਾ ਨਹੀਂ ਜੋ ਗਰੀਬ ਦਾ ਖੇਤ ਉਜਾੜ ਆਇਆ ਹੈ, ਭਲਾ ਦੀਵਾਨਾ ਕਰ ਛੱਡਿਆ ਹੈ। ਭਾਈ, ਜਾਏ ਕਰ ਇਸ ਦਾ ਉਜਾੜਾ ਭਰ ਦੇ, ਨਹੀਂ ਤਾਂ ਇਹ ਤੁਰਕ ਹੈ, ਪੁਕਾਰ ਕਰਸੀ। ਤਾਂ ਕਾਲੂ ਆਖਿਆ, ਰਾਏ ਜੀ, ਮੈਂ ਕਿਆ ਕਰਾਂ, ਇਹ ਤਾਂ ਮਸਤਾਨਾ ਹੋਏ ਰਹਿੰਦਾ ਹੈ, ਕੁਝ ਨਹੀਂ ਆਖਦਾ। ਤਾਂ ਰਾਏ ਨੇ ਆਖਿਆ, ਕਾਲੂ, ਤੂੰ ਜਾਏ ਕੇ ਉਜਾੜਾ ਭਰ ਦੇ, ਹੋਰ ਮੈਂ ਕੁਝ ਨਹੀਂ ਆਖਦਾ।
ਤਾਂ ਨਾਨਕ ਜੀ ਆਖਿਆ, ਰਾਏ ਜੀ, ਤੁਸੀਂ ਕਿਉਂ ਲੜਦੇ ਹੋ? ਉੱਥੇ ਤਾਂ ਇੱਕ ਬੂਟਾ ਵੀ ਨਹੀਂ ਉਜੜਿਆ ਤੇ ਕਿਸੇ ਪਸ਼ੂ ਪੈਰ ਵੀ ਨਹੀਂ ਪਾਇਆ, ਇਹ ਤਾਂ ਐਵੇਂ ਹੀ ਕੂਕਦਾ ਹੈ। ਤਾਂ ਉਹ ਜੱਟ ਬੋਲਿਆ, ਮੇਰਾ ਖੇਤ ਸਭ ਉੱਜੜ ਗਿਆ ਹੈ, ਮੈਂ ਮੁੱਠਾ ਹਾਂ, ਮੇਰਾ ਨਿਆਉ ਕਰੋ, ਉੱਥੇ ਤਾਂ ਇੱਕ ਬੂਟਾ ਵੀ ਨਹੀਂ ਰਿਹਾ। ਤਾਂ ਨਾਨਕ ਜੀ ਆਖਿਆ, ਰਾਏ ਜੀ, ਤੁਸੀਂ ਆਪਣਾ ਆਦਮੀ ਭੇਜ ਦੇਵੋ, ਉੱਥੇ ਤਾਂ ਇੱਕ ਪੱਠਾ ਵੀ ਨਹੀਂ ਟੁੱਕਿਆ। ਤਾਂ ਰਾਏ ਬੁਲਾਰ ਨੇ ਆਪਣੇ ਪਿਆਦੇ ਭੇਜ ਦਿੱਤੇ। ਜਾਂ ਉਹ ਜਾਇ ਕਰ ਦੇਖਣ ਤਾਂ ਖੇਤੀ ਸਭ ਸਾਬਤ ਖੜੀ, ਇੱਕ ਪੱਠਾ ਵੀ ਨਹੀਂ ਖਾਧਾ ਗਿਆ। ਚੁਫੇਰੇ ਫਿਰ ਕੇ ਦੇਖਿਆ, ਕਿਧਰੇ ਪਸ਼ੂ ਦਾ ਖੋਜ ਵੀ ਨਜ਼ਰ ਨਹੀਂ ਆਇਆ। ਤਾਂ ਉਹ ਜੱਟ ਦੇਖ ਕੇ ਹੈਰਾਨ ਹੋ ਗਿਆ। ਪਿਆਦੇ ਮੁੜ ਆਏ, ਆਖਣ ਲੱਗੇ, ਰਾਏ ਜੀ, ਖੇਤੀ ਸਭ ਸਾਬਤ ਖੜੀ ਹੈ, ਇੱਕ ਬੂਟਾ ਵੀ ਨਹੀਂ ਟੁੱਕਿਆ। ਤਾਂ ਰਾਏ ਨੇ ਖੇਤੀ ਵਾਲੇ ਨੂੰ ਬਹੁਤ ਝੂਠਾ ਕੀਤਾ। ਤਾਂ ਸ੍ਰੀ ਗੁਰੂ ਨਾਨਕ ਜੀ ਤੇ ਕਾਲੂ ਦੋਵੇਂ ਘਰ ਨੂੰ ਆਏ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।